Congress ਪਾਰਟੀ ਵਿੱਚ ਪਿਆ ਵੱਡਾ ਖਿਲਾਰਾ। ਇੱਕ ਪਾਸੇ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ ਆਗਾਮੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। Congress ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ। Congress ਪਾਰਟੀ ਦੇ ਵਿੱਚ ਹਾਲੇ ਵੀ ਆਪਸੀ ਮਤਭੇਦ ਨੇ ਇਹਨਾਂ ਸਾਂਸਦਾਂ ਦੇ, ਇਹਨਾਂ ਜਿੱਤੇ ਹੋਏ ਵਿਧਾਇਕਾਂ ਦੇ ਤੇ ਪੁਰਾਣੇ ਆਗੂਆਂ ਦੇ, ਇੱਕ ਸਟੇਜ ਉੱਤੇ ਖੜਨਾ ਨਹੀਂ ਚਾਹੁੰਦੇ। ਮੌਜੂਦਾ Congress ਪਾਰਟੀ ਦਾ ਐਮਪੀ ਆਪ ਦੇ ਆਪੇ ਤੋਂ ਬਾਹਰ ਹੋ ਗਿਆ, ਯਾਨੀ ਕਿ ਆਊਟ ਆਫ ਕੰਟਰੋਲ, ਬਾਗੀ, ਕਿ ਮੈਂ Congress ਪਾਰਟੀ ਦੇ ਵਿੱਚ ਨਹੀਂ ਰਹਿਣਾ ਚਾਹੁੰਦਾ। ਇੱਕ ਪਾਸੇ ਅਸੀਂ ਅਨੁਸ਼ਾਸਨ ਦੀ ਗੱਲ ਕਰਦੇ ਹਾਂ, ਇੱਕ ਪਾਸੇ ਅਸੀਂ Congress ਪਾਰਟੀ ਦੀ ਹਾਈ ਕਮਾਂਡ ਦੀ ਗੱਲ ਕਰਦੇ ਹਾਂ, ਲੇਕਿਨ ਉਹੀ Congress ਪਾਰਟੀ ਦੀ ਹਾਈ ਕਮਾਂਡ ਵੱਡੀਆਂ ਗਲਤੀਆਂ ਕਰਦੀ ਹੈ, ਜਿਸ ਦਾ ਖਮਿਆਜਾ Congress ਪਾਰਟੀ ਦੀ ਸਮੁੱਚੀ ਲੀਡਰਸ਼ਿਪ ਸ਼ਿਪ ਨੂੰ ਭੁਗਤਣਾ ਪੈਂਦਾ ਹੈ ਸਮੇਂ-ਸਮੇਂ ਤੇ। ਐਮਪੀ ਆਊਟ ਆਫ ਕੰਟਰੋਲ ਹੋ ਗਏ ਨੇ, ਉਹਨਾਂ ਨੇ ਖਰੀਆਂ ਸੁਣਾਈਆਂ ਨੇ ਪੰਜਾਬ ਪ੍ਰਧਾਨ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਰਾਹੁਲ ਗਾਂਧੀ, ਸੋਨੀਆ ਗਾਂਧੀ ਅਤੇ ਮੱਲਿਕਾਅਰਜੁਨ ਖੜਗੇ ਨੂੰ ਕਿ ਭਈ ਕਾਂਗਰਸ ਵਿੱਚ ਚੱਲ ਕੀ ਰਿਹਾ ਹੈ, Congress ਪਾਰਟੀ ਇਵੇਂ ਸੁਰਜੀਤ ਨਹੀਂ ਹੋਵੇਗੀ, ਇਵੇਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਲੀ ਜੰਗ ਨਹੀਂ ਜਿੱਤੀ ਜਾਣੀ। ਇੰਜ ਲੱਗ ਰਿਹਾ ਹੈ ਜਿਵੇਂ ਇੱਕ ਦੋ ਦਿਨਾਂ ਨੂੰ ਉਹ Congress ਪਾਰਟੀ ਤੋਂ ਅਸਤੀਫਾ ਦੇ ਕੇ ਕਿਸੇ ਹੋਰ ਪਾਰਟੀ ਵਿੱਚ ਚਲੇ ਜਾਣਗੇ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਡਾਕਟਰ Dharamvir Gandhi ਦੀ। ਡਾਕਟਰ Dharamvir Gandhi ਦੇ ਬਿਆਨ ਨੇ ਵੱਡਾ ਖਿਲਾਰਾ ਪਾ ਦਿੱਤਾ ਹੈ Congress ਪਾਰਟੀ ਦੇ ਵਿੱਚ। ਸਿੱਧਾ ਉਹਨਾਂ ਨੇ ਮੱਥਾ ਲਾਇਆ ਹੈ Congress ਪਾਰਟੀ ਦੀ ਹਾਈ ਕਮਾਂਡ ਨੇ। ਦੱਸਿਆ ਜਾ ਰਿਹਾ ਹੈ ਕਿ ਪਟਿਆਲਾ ਤੋਂ ਕਾਂਗਰਸ ਦੇ ਸੰਸਦ ਮੈਂਬਰ ਡਾਕਟਰ Dharamvira Gandhi ਨੇ ਆਪਣੀ ਹੀ ਪਾਰਟੀ ਤੇ ਸਵਾਲ ਉਠਾਏ ਹਨ। ਉਹਨਾਂ ਕਿਹਾ ਕਿ ਦੇਖੋ ਪਾਰਟੀ ਦੇ ਵਿੱਚ ਚੱਲ ਕੀ ਰਿਹਾ ਹੈ। ਉਹਨਾਂ ਦਾ ਦਾਅਵਾ ਹੈ ਕਿ ਜਿਨ੍ਹਾਂ ਲੋਕਾਂ ਦੀ ਜ਼ਮਾਨਤ ਜ਼ਬਤ ਹੋਈ ਹੈ, ਉਹਨਾਂ ਨੂੰ ਹਲਕਾ ਇੰਚਾਰਜ ਨਿਯੁਕਤ ਕੀਤਾ ਗਿਆ ਹੈ। ਇਹ ਕਿੱਥੋਂ ਦਾ ਵਿਧੀ ਵਿਧਾਨ ਹੈ? ਜਿਨ੍ਹਾਂ ਦੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜ਼ਮਾਨਤ ਜ਼ਬਤ ਹੋਈ ਹੈ, ਉਹਨਾਂ ਨੂੰ ਤੁਸੀਂ ਫਿਰ ਦੁਬਾਰਾ ਹਲਕਾ ਇੰਚਾਰਜ ਲਗਾ ਰਹੇ ਹੋ। ਉਹਨਾਂ ਨੇ ਇੱਕ ਸੋਸ਼ਲ ਮੀਡੀਆ ਤੇ ਪੋਸਟ ਵਿੱਚ ਲਿਖਿਆ ਕਿ ਇਹ ਅਭਿਆਸ ਕਾਂਗਰਸ ਦੇ ਸੰਗਠਨ ਸਿਧਾਂਤਾਂ ਦਾ ਸੱਭਿਆ ਸਿਧਾਂਤਾਂ ਅਤੇ ਸੱਭਿਆਚਾਰ ਦੇ ਉਲਟ ਹੈ। ਇਹ ਤਾਂ ਬਿਲਕੁਲ Congress ਪਾਰਟੀ ਉਲਟ ਕਰ ਉਲਟ ਕਰ ਰਹੀ ਹੈ। ਡਾਕਟਰ ਗਾਂਧੀ ਨੇ ਲਿਖਿਆ ਕਿ ਇਸ ਨਾਲ ਇਸ ਨਾਲ ਰਾਹੀਂ ਤੁਸੀਂ ਦਰਜਨਾਂ ਰਾਜਨੀਤਿਕ ਤੌਰ ਤੇ ਹੋਰ ਨੌਜਵਾਨਾਂ ਅਤੇ ਔਰਤਾਂ ਦੀ ਲੀਡਰਸ਼ਿਪ ਸਮਰੱਥਾ ਨੂੰ ਤਬਾਹ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਜਿਹੜੇ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ Congress ਪਾਰਟੀ ਦੇ ਵਿੱਚ, ਉਹਦੇ ਵਿੱਚ ਔਰਤਾਂ ਵੀ ਨੇ, ਉਹਦੇ ਵਿੱਚ ਪੰਜਾਬੀ ਨੌਜਵਾਨ ਵੀ ਨੇ, ਤੇ ਤੁਸੀਂ ਉਹਨਾਂ ਦੇ ਫਿਊਚਰ, ਉਹਨਾਂ ਦੇ ਭਵਿੱਖ ਨੂੰ ਤਬਾਹ ਕਰ ਰਹੇ ਹੋ। ਤੁਸੀਂ ਨਵੀਆਂ ਭੈਣਾਂ ਬੀਬੀਆਂ ਨੂੰ, ਨਵੇਂ ਨੌਜਵਾਨਾਂ ਨੂੰ ਹਲਕਾ ਇੰਚਾਰਜ ਕਿਉਂ ਨਹੀਂ ਲਗਾਉਂਦੇ, ਜ਼ਿਲ੍ਹਾ ਇੰਚਾਰਜ ਕਿਉਂ ਨਹੀਂ ਲਗਾਉਂਦੇ? ਕਿਉਂਕਿ ਨੌਜਵਾਨ ਕਿਸੇ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ।
ਜੇਕਰ ਇਸ ਤਰ੍ਹਾਂ ਕੰਮ ਚੱਲਦਾ ਰਿਹਾ ਤੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਹਾਰੇ ਹੋਏ ਜਿਹੜੇ ਇੰਚਾਰਜ ਬਣਾਏ ਨੇ Congress ਪਾਰਟੀ ਦੀ ਹਾਈ ਕਮਾਂਡ ਨੇ, ਉਹ ਨਹੀਂ ਜਿੱਤਣਗੇ। Congress ਪਾਰਟੀ ਵਿੱਚ ਇਹ ਹਲਕਾ ਇੰਚਾਰਜ ਕੌਣ ਹਨ ਅਤੇ ਉਹ ਕੀ ਹਨ? ਇਹ ਉਹੀ ਉਮੀਦਵਾਰ ਹਨ ਇਹ ਉਹੀ ਉਮੀਦਵਾਰ ਹਨ ਜੋ ਵਿਧਾਨ ਸਭਾ ਤੱਕ ਪਹੁੰਚਣ ਵਿੱਚ ਅਸਫਲ ਰਹੇ। ਕੁਝ ਦੀ ਜ਼ਮਾਨਤ ਜ਼ਬਤ ਹੋ ਗਈ। ਸਵਾਲ ਹੈ ਕਿ ਉਹਨਾਂ ਨੂੰ ਹਲਕਾ ਇੰਚਾਰਜ ਕਿਸ ਨੇ ਨਿਯੁਕਤ ਕੀਤਾ ਹੈ? ਉਹਨਾਂ ਨੂੰ ਨਿਯੁਕਤ ਕਰਨ ਵਾਲੇ ਨੇਤਾ ਦਾ ਨਾਮ ਦੱਸੋ ਅਤੇ ਉਹਨਾਂ ਦੇ ਆਦੇਸ਼ ਜਨਤਕ ਜਾਰੀ ਕਰੋ। ਗਾਂਧੀ ਨੇ ਕਿਹਾ ਕਿ ਇਹ ਸ਼ਰਾਰਤ ਸਿਰਫ ਸਥਾਨਕ ਨੌਜਵਾਨਾਂ ਅਤੇ ਵਧੇਰੇ ਸਮਰਪਿਤ ਵਚਨਬੱਧ ਲੀਡਰਸ਼ਿਪ ਨੂੰ ਮੁੱਖ ਅਹੁਦਿਆਂ ਤੇ ਪਹੁੰਚਣ ਤੋਂ ਰੋਕਣ ਅਤੇ ਨੁਕਸਾਨ ਪਹੁੰਚਾਉਣ ਲਈ ਤਿਆਰ ਕੀਤੀ ਗਈ ਹੈ। ਇਸ ਤੋਂ ਇਲਾਵਾ ਇਹ ਅਭਿਆਸ ਕਾਂਗਰਸ ਦੇ ਸਿਧਾਂਤਾਂ ਅਤੇ ਸੱਭਿਆਚਾਰ ਦੇ ਵਿਰੁੱਧ ਹੈ। ਉਹਨਾਂ ਨੇ ਅੱਗੇ ਲਿਖਿਆ ਕਿ ਇਸ ਹਲਕਾ ਇੰਚਾਰਜ ਸੱਭਿਆਚਾਰ ਨੇ ਦਰਜਨਾਂ ਰਾਜਨੀਤਿਕ ਅਤੇ ਪ੍ਰਭਾਵਸ਼ਾਲੀ ਪ੍ਰਤੀਭਾਸ਼ਾਲੀ ਨੌਜਵਾਨਾਂ ਅਤੇ ਔਰਤਾਂ ਦੀ ਲੀਡਰਸ਼ਿਪ ਨੂੰ ਤਬਾਹ ਕਰ ਦਿੱਤਾ ਹੈ। ਨੌਜਵਾਨਾਂ ਦੀਆਂ ਦੋ ਪੀੜ੍ਹੀਆਂ ਦੀਆਂ ਰਾਜਨੀਤਿਕ ਇੱਛਾਵਾਂ ਦੱਬ ਗਈਆਂ। ਜੇਕਰ ਇਹ ਜਾਰੀ ਰਿਹਾ ਤਾਂ ਬਦਕਿਸਮਤੀ ਨਾਲ ਇੱਕ ਤੀਜੀ ਪੀੜ੍ਹੀ ਲਾਈਨ ਵਿੱਚ ਆ ਜਾਵੇਗੀ। ਡਾਕਟਰ ਗਾਂਧੀ ਨੇ ਚੇਤਾਵਨੀ ਦਿੱਤੀ ਕਿ ਇਸ ਪ੍ਰਥਾ ਨੂੰ ਜਾਰੀ ਰੱਖਣ ਤੇ ਵਾਰ-ਵਾਰ ਅਹੁਦੇ, ਸ਼ਕਤੀਆਂ ਤੇ ਟਿਕਟਾਂ ਕੁਝ ਚੋਣਵੇਂ ਲੋਕਾਂ ਨੂੰ ਦੇਣ ਤੇ ਨੌਜਵਾਨ Congress ਪਾਰਟੀ ਦੇ ਦੇਸ਼ ਦੇ ਭਵਿੱਖ ਦੇ ਨੁਕਸਾਨ ਹੋਵੇਗਾ। ਉਹਨਾਂ ਨੇ ਕਿਹਾ ਕਿ ਇਹ ਕਿੱਥੋਂ ਦੀ ਰਾਜਨੀਤੀ ਹੈ, ਇਹ ਕਿੱਥੋਂ ਦਾ ਇਹ ਰੂਲ ਹੈ, ਇਹ ਕਿੱਥੋਂ ਦਾ ਨਿਜ਼ਮ ਹੈ ਕਿ ਹਾਰੇ ਹੋਏ ਉਮੀਦਵਾਰਾਂ ਨੂੰ ਹਲਕਾ ਇੰਚਾਰਜ ਬਣਾਇਆ ਜਾ ਰਿਹਾ ਹੈ ਤੇ ਜਿਹੜੇ ਦਿਨ ਪਰ ਰਾਤ Congress ਪਾਰਟੀ ਵਾਸਤੇ ਕੰਮ ਕਰ ਰਹੇ ਨੇ, ਉਹਨਾਂ ਨੂੰ ਹਲਕਾ ਇੰਚਾਰਜ ਵੀ ਬਣਾਓ, ਚਾਹੇ ਉਹ ਕੋਈ ਬੀਬੀ ਹੈ, ਚਾਹੇ ਨੌਜਵਾਨ ਹੈ, ਉਹ ਹਲਕਾ ਇੰਚਾਰਜ ਵੀ ਹੋਣ, ਸਰਕਲ ਸਰਕਲ ਇੰਚਾਰਜ ਵੀ ਹੋਣ ਅਤੇ ਉਹ ਜ਼ਿਲ੍ਹਾ ਪ੍ਰਧਾਨ ਵੀ ਹੋਣ। ਅਜਿਹੀਆਂ ਨੀਤੀਆਂ ਹਮੇਸ਼ਾ Congress ਪਾਰਟੀ ਨੂੰ ਮਾਰਦੀਆਂ ਨੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਤਾਂ Dharamvir Gandhi ਹਲਕਾ ਪਟਿਆਲਾ ਤੋਂ ਜਿਹੜੇ ਮੌਜੂਦਾ ਐਮਪੀ ਨੇ, ਜਿਨ੍ਹਾਂ ਨੇ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਦੀ ਚੋਣ ਜਿੱਤੀ ਸੀ ਪਟਿਆਲਾ ਤੋਂ, ਉਹਨਾਂ ਨੇ ਕਿਹਾ ਹੈ ਕਿ ਨਹੀਂ ਤਾਂ ਇਸ ਦੇ ਨਤੀਜੇ ਵੱਡੇ ਪੱਧਰ ਤੇ ਮਾੜੇ ਨਿਕਲਣਗੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ।